ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਟਾ ਕਿਵੇਂ ਆਟੇ ਵਾਲੀ ਡਰੰਮੀ 'ਚ ਰੱਖਣਾ, ਜਿਵੇਂ ਗਰਮੀ ਦੇ ਦਿਨ ਹੁਣ ਚੱਲ ਰਹੇ ਆ, ਸੁਸਰੀ ਪੈ ਜਾਂਦੀ, ਸੁੰਡ ਪੈ ਜਾਂਦੇ ਆ, ਤੇ ਉਹ ਆਪਾਂ ਕਿਵੇਂ ਇਹਨੂੰ ਰੱਖ ਸਕਦੇ ਆ ਲੰਬੇ ਸਮੇਂ ਤੱਕ। ਤੇ ਪਾਉਣ ਲੱਗੀ ਹਾਂ ਜੀ ਹੁਣ ਆਟਾ ਡਰੰਮੀ 'ਚ। ਮੈਂ ਕੱਲ੍ਹ ਧੁੱਪ ਲਵਾ ਕੇ ਤੇ ਸਾਰਾ ਦਿਨ ਧੁੱਪ ਲਵਾ ਕੇ ਤੇ ਆਟੇ ਵਾਲੀ ਡਰੰਮੀ ਨੂੰ ਸਾਫ਼ ਕਰ ਲਿਆ ਸੀਗਾ। ਇੱਕ ਆਪਾਂ ਲਵਾਂਗੇ ਜੀ ਤੇਜ ਪੱਤਾ। ਸਭ ਤੋਂ ਪਹਿਲਾਂ ਜਿਵੇਂ ਤੇਜ ਪੱਤਾ ਆਪਾਂ ਨੂੰ ਦੁਕਾਨ ਤੋਂ ਮਿਲ ਜਾਂਦਾ, ਤੇ ਸਭ ਤੋਂ ਪਹਿਲਾਂ ਦੋ ਤਿੰਨ ਪੱਤੇ ਜਿਵੇਂ ਹੋ ਗਿਆ, ਇਹ ਡਰੰਮੀ ਦੇ ਵਿੱਚ ਐ ਸੈੱਟ ਰੱਖ ਦੇਵਾਂਗੇ। ਦੋ ਤਿੰਨ ਰੱਖ ਕੇ ਉਸ ਤੋਂ ਬਾਅਦ ਆਟਾ ਪਾਵਾਂਗੇ। ਗਰਮੀ ਦੇ ਦਿਨਾਂ ਵਿੱਚ ਬਹੁਤ ਜਲਦੀ ਸੁੰਡ ਤੇ ਸੁਸਰੀ ਪੈ ਜਾਂਦੀ ਆਟੇ ਵਿੱਚ। ਇੱਕ ਠੰਡਾ ਜਿਹਾ ਆਟਾ ਹੋ ਜੇ, ਫਿਰ ਬਾਅਦ ਵਿੱਚ ਪਾਉਣਾ ਚਾਹੀਦਾ। ਵੀ ਚੱਕੀ ਤੋਂ ਲਿਆ ਕੇ ਨਾਲ ਦੀ ਨਾਲ ਨਹੀਂ ਡਰੰਮੀ 'ਚ ਪਾਉਣਾ ਚਾਹੀਦਾ। ਇਹਨੂੰ ਠੰਡਾ ਕਰਕੇ ਪਾਉਣਾ ਚਾਹੀਦਾ। ਜਿਵੇਂ ਇੱਕ ਦਿਨ ਐਂ ਗੱਟੇ 'ਚ ਹੀ ਭਾਵੇਂ ਪਿਆ ਰਹਿਣ ਦਿਆ ਕਰੋ। ਤਿੰਨ ਚਾਰ ਲੌਂਗੇ ਪਾ ਕੇ ਫਿਰ ਇੱਕ ਦੋ ਤੇਜ ਪੱਤਾ ਪਾ ਕੇ, ਇਹਦੇ ਨਾਲ ਤਾਂ ਜਮਾਂ ਹੀ ਨਾ ਕੋਈ ਸੁਸਰੀ ਪਊਗੀ ਤੇ ਨਾ ਕੋਈ ਸੁੰਡ ਪਊਗਾ। ਮੈਂ ਜਦੋਂ ਵੀ ਆਟਾ ਪਾਉਂਦੀ ਡਰੰਮੀ 'ਚ, ਐਵੇਂ ਧੁੱਪ ਲਵਾ ਕੇ ਇੱਕ ਦਿਨ ਪਹਿਲਾਂ, ਸਾਰਾ ਦਿਨ ਧੁੱਪੇ ਪਈ ਰਹਿੰਦੀ। ਉਸ ਤੋਂ ਬਾਅਦ ਮੈਂ ਇਹਨੂੰ ਠੰਡਾ ਕਰਕੇ ਆਟਾ, ਉਸ ਤੋਂ ਬਾਅਦ ਜਿਵੇਂ ਤੇਜ ਪੱਤੇ ਪਾ ਕੇ ਫਿਰ ਆਟਾ ਪਾਉਂਦੀ ਹੁੰਦੀ ਹਾਂ।
ਤੇਜ਼ ਪੱਤੇ ਦਾ ਕੋਈ ਨੁਕਸਾਨ ਨਹੀਂ ਹੈ। ਵੈਸੇ ਤਾਂ ਆਟੇ 'ਚ ਗੁੰਨਿਆ ਵੀ ਜਾਊਗਾ ਤਾਂ ਕੋਈ ਵੀ ਉਹਦਾ ਕੋਈ ਨੁਕਸਾਨ ਨਹੀਂ। ਲਓ ਜੀ, ਆਟਾ ਪਾਤਾ। ਜੇਕਰ ਮੇਰੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਜੀ।